ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਕੱਚੇ ਅੰਬਾਂ ਦੀ ਚਟਨੀ। ਇਹ ਆਪਾਂ ਡੇਢ ਕਿਲੋ ਅੰਬ ਲਏ ਸੀ, ਇਹਨਾਂ ਨੂੰ ਛਿੱਲ ਲਿਆ, ਕੱਦੂ ਇਹਨਾਂ ਨੂੰ ਛਿੱਲ ਲਿਆ, ਕੱਦੂਕਸ਼ ਕਰ ਲਿਆ, ਵਿੱਚੋਂ ਜਿਹੜੀਆਂ ਗਿੜਕਾਂ ਸੀ ਉਹ ਵੀ ਕੱਢਤੀਆਂ। ਤੇ ਹੁਣ ਇਹ ਕਿਲੋ ਮਤਲਬ ਕੱਦੂਕਸ਼ ਕੀਤੇ ਹੋਏ ਜਿਹੜੇ ਰਹਿ ਗਏ ਨੇ, ਮਤਲਬ ਅੰਬ ਕੱਦੂਕਸ਼ ਕੀਤੇ ਹੋਏ। ਤੇ ਪੰਜਾਹ ਗ੍ਰਾਮ ਆਪਾਂ ਸੌਂਫ ਲਏ ਨੇ, ਪੰਜਾਹ ਗ੍ਰਾਮ ਹੀ ਜੀਰਾ ਲਿਆ, ਪੰਜਾਹ ਗ੍ਰਾਮ ਮੇਥੇ ਲਏ ਨੇ, ਪੰਜਾਹ ਗ੍ਰਾਮ ਆਪਾਂ ਜਵੈਣ ਲਈਏ, ਦਸ ਪੰਦਰਾਂ ਆਪਾਂ ਵਿੱਚ ਕਾਲੀਆਂ ਮਿਰਚਾਂ ਪਾਵਾਂਗੇ। ਤੇ ਇਹਨਾਂ ਨੂੰ ਹੁਣ ਅਸੀਂ ਰੋਸਟ ਕਰਾਂਗੇ। ਥੋੜ੍ਹਾ ਜਿਹਾ ਰੋਸਟ ਕਰਕੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਮੋਟਾ ਰੱਖਣਾ, ਮਤਲਬ ਜ਼ਿਆਦਾ ਨਹੀਂ ਪੀਸਣਾ ਹੈਗਾ। ਤੇ ਇਹ ਆਪਾਂ ਗੁੜ ਲਿਆ ਕਿਲੋ, ਕਿਲੋ ਗੁੜ ਪਾਵਾਂਗੇ, ਮਤਲਬ ਗੁੜ ਦਾ ਇਸਤੇਮਾਲ ਕਰਾਂਗੇ ਅਸੀਂ ਇਹਦੇ ਵਿੱਚ, ਚਟਨੀ ਦੇ ਵਿੱਚ। ਹਾਂਜੀ, ਹੁਣ ਆਪਾਂ ਨੇ ਕੜਾਈ ਗਰਮ ਹੋ ਗਈ ਹੈ, ਕੜਾਈ ਗੈਸ ਤੇ ਰੱਖ ਲਈ, ਗੈਸ ਬਾਲਤਾ, ਕੜਾਈ ਆਪਣੀ ਗਰਮ ਹੋ ਚੁੱਕੀ ਹੈ। ਤੇ ਹੁਣ ਆਪਾਂ ਵਿੱਚ ਸੌਂਫ ਪਾ ਦਾਂਗੇ ਤੇ ਇਹ ਵਿੱਚ ਜੀਰਾ ਪਾ ਦਾਂਗੇ, ਇਹਦੇ ਵਿੱਚ ਹੀ ਮੇਥੇ ਪਾ ਦਾਂਗੇ, ਵਿੱਚ ਹੀ ਇਹਦੇ ਜਵਾਇਨ ਪਾ ਦਾਂਗੇ ਤੇ ਕਾਲੀਆਂ ਮਿਰਚਾਂ ਤੇ ਛੋਟੀਆਂ ਇਲਾਇਚੀਆਂ ਵਿੱਚ ਹੀ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਨਾ ਹੈ। ਰੋਸਟ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਪੀਸਣਾ, ਮੋਟਾ ਰੱਖਣਾ ਥੋੜ੍ਹਾ ਜਿਹਾ। ਹਾਂਜੀ, ਹੁਣ ਮਸਾਲਾ ਆਪਣਾ ਜਿਹੜਾ ਪੱਕ ਚੁੱਕਾ ਹੈ ਤੇ ਹੁਣ ਇਹਨੂੰ ਮਿਕਸੀ ਦੇ ਵਿੱਚ ਥੋੜ੍ਹਾ ਦਰੜਫੜ ਕਰਾਂਗੇ ਠੰਡਾ ਹੋਣ ਤੇ, ਤੇ ਦਰੜਫੜ ਕਰਕੇ ਇਹਨੂੰ ਰੱਖ ਦਾਂਗੇ। ਤੇ ਹੁਣ ਆਪਾਂ ਜਿਹੜੇ ਕੱਦੂਕਸ਼ ਕੀਤੇ ਹੋਏ ਅੰਬ ਨੇ ਇਹਨਾਂ ਨੂੰ ਪਕਾਵਾਂਗੇ ਹੁਣ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਾ ਹੈ, ਦੋ ਕੜਛੀਆਂ ਤੇਲ ਪਾਇਆ, ਛੋਟੀਆਂ ਦੋ ਕੜਛੀਆਂ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਅੰਬ ਨੇ ਕੱਦੂਕਸ਼ ਕੀਤੇ ਹੋਏ ਇਹ ਪਾਵਾਂਗੇ। ਹਾਂਜੀ, ਹੁਣ ਆਪਾਂ ਗੁੜ ਪਾਵਾਂਗੇ ਵਿੱਚ। ਤੇ ਇਹਨੂੰ ਆਪਾਂ ਘੱਟ ਤੋਂ ਘੱਟ ਪੱਚੀ ਮਿੰਟ, ਅੱਧਾ ਘੰਟਾ ਪੱਚੀ ਮਿੰਟ ਤੱਕ ਇਹਨੂੰ ਪਕਾਵਾਂਗੇ, ਜਦੋਂ ਤੱਕ ਐ ਲਾਲ ਨਹੀਂ ਹੋ ਜਾਂਦੀ ਉਦੋਂ ਤੱਕ ਇਹਨੂੰ ਪਕਾਉਂਦੇ ਰਵਾਂਗੇ। ਘੱਟ ਤੋਂ ਘੱਟ ਅੱਧਾ ਘੰਟਾ ਲੱਗ ਜਾਂਦਾ ਮੈਨੂੰ ਕਿ। ਤੇ ਬਹੁਤ ਹੀ ਖੱਟ ਮਿੱਠੀ, ਬਹੁਤ ਸਵਾਦ ਬਣਦੀ, ਅਸੀਂ ਹਰ ਸਾਲ ਬਣਾਉਂਦੇ ਹਾਂ ਤੇ ਇੱਕ ਸਾਲ ਤੱਕ ਜਮਾਂ ਨਹੀਂ ਖਰਾਬ ਹੁੰਦੀ ਇਹ, ਇੱਦਾਂ ਹੀ ਪਈ ਪਈ ਰਹਿੰਦੀ ਜਿਵੇਂ ਆਪਾਂ ਬਣਾਉਂਦੇ, ਤਾਜ਼ੀ ਬਣਾਈ ਹੁੰਦੀ ਹੈ, ਜਮਾਂ ਨਹੀਂ ਖਰਾਬ ਹੁੰਦੀ। ਬਹੁਤ ਹੀ ਸਵਾਦ ਲੱਗਦੀ ਹੈ, ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ, ਵੈਸੇ ਖਾਓ, ਜਿਵੇਂ ਮਰਜ਼ੀ ਖਾਓ ਇਹਨੂੰ।
ਹਾਂਜੀ, ਹੁਣ ਆਪਾਂ ਥੋੜਾ ਜਿਹਾ ਕਾਲਾ ਲੂਣ ਪਾਵਾਂਗੇ, ਅੱਧਾ ਕੁ ਚਮਚ, ਇੰਨਾ ਕੁ। ਤੇ ਇੰਨਾ ਹੀ ਅਸੀਂ ਦੂਸਰਾ ਨਮਕ ਪਾਵਾਂਗੇ, ਜਿਹੜਾ ਦੂਸਰੇ ਵਾਲਾ ਹੁੰਦਾ, ਚਿੱਟੇ ਵਾਲਾ। ਤੇ ਕਸ਼ਮੀਰੀ ਮਿਰਚ ਪਾਵਾਂਗੇ, ਅੱਧਾ ਕੁ ਚਮਚ ਕਸ਼ਮੀਰੀ ਮਿਰਚ ਪਾਵਾਂਗੇ। ਤੇ ਥੋੜੀ ਜਿਹੀ ਹਲਦੀ ਪਾਵਾਂਗੇ ਰੰਗ ਵਾਸਤੇ, ਰੰਗ ਲਿਆਉਣ ਵਾਸਤੇ। ਦੇਖੋ ਕਿੰਨੀ ਸੋਹਣੀ ਬਣਦੀ ਹੈ ਚਟਨੀ, ਬਹੁਤ ਖੱਟ ਮਿੱਠੀ ਤੇ ਬਹੁਤ ਹੀ ਸਵਾਦ ਬਣਦੀ ਹੈ, ਬਹੁਤ ਟੇਸਟੀ ਲੱਗਦੀ, ਬਹੁਤ ਸਵਾਦ ਲੱਗਦੀ ਹੈ। ਜਦੋਂ ਮਤਲਬ ਇਹ ਪੱਕਣ ਤੇ ਆ ਗਿਆ, ਉਦੋਂ ਆਪਾਂ ਮਸਾਲੇ ਜਿਹੜੇ ਪੀਸੇ ਨੇ ਉਹ ਮਸਾਲੇ ਪਾਵਾਂਗੇ। ਜਿਹੜੇ ਆਪਾਂ ਦਰੜ ਫਰੜ ਕੀਤੇ ਮਸਾਲੇ, ਫਿਰ ਉਹ ਵਾਲੇ ਮਸਾਲੇ ਪਾਵਾਂਗੇ। ਜਦੋਂ ਜਦੋਂ ਚਟਨੀ ਤਿਆਰ ਹੋ ਗਈ ਨਾ, ਥੋੜਾ ਜਿਹਾ ਕਸਰ ਰਹਿ ਗਈ। ਹਾਂਜੀ, ਹੁਣ ਆਪਾਂ ਜਿਹੜੇ ਮਸਾਲੇ ਦਰੜ ਫੜ ਕੀਤੇ ਸੀਗੇ ਉਹ ਆਪਾਂ ਪਾਵਾਂਗੇ ਤੇ ਇਹਨਾਂ ਨੂੰ ਮਿਕਸ ਕਰਾਂਗੇ ਵਿੱਚ। ਚਟਨੀ ਆਪਣੀ ਬਹੁਤ ਸੋਹਣੀ ਤੇ ਬਹੁਤ ਹੀ ਵਧੀਆ ਬਣ ਰਹੀ ਹੈ। ਤੇ ਥੋੜਾ ਜਿਹਾ ਇਹਨਾਂ ਨੂੰ ਹਜੇ ਪਕਾਵਾਂਗੇ ਚਟਨੀ ਨੂੰ, ਹਜੇ ਥੋੜੀ ਜਿਹੀ ਕਸਰ ਹੈਗੀ, ਤਕਰੀਬਨ ਹਜੇ ਥੋੜਾ ਜਿਹਾ ਪੰਜ ਕੁ ਮਿੰਟ, ਪੰਜ ਸੱਤ ਮਿੰਟ ਹਜੇ ਹੋਰ ਲੱਗਣਗੇ। ਹਜੇ ਇਹ ਤਾਰ ਜੀ ਛੱਡਣ ਨਹੀਂ ਲੱਗਾ, ਜਦੋਂ ਇਹ ਤਾਰ ਜੀ ਛੱਡਣ ਗਿਆ ਨਾ ਇਸ ਤਰ੍ਹਾਂ, ਤੇ ਉਦੋਂ ਪੱਕੇਗਾ। ਹਜੇ ਕੱਚੀ ਹੈ, ਹਜੇ ਪੱਕੀ ਨਹੀਂ ਗੀ। ਹੁਣ ਆਪਾਂ ਮਗਜ ਪਾ ਦਾਂਗੇ। ਇਹ ਤੁਹਾਡੀ ਆਪਸ਼ਨ ਹੈ, ਜੇ ਤੁਸੀਂ ਪਾਉਣੇ ਚਾਹੁੰਦੇ ਹੋ ਤੇ ਪਾ ਸਕਦੇ ਹੋ, ਜੇ ਤੁਹਾਨੂੰ ਨਹੀਂ ਹੈਗਾ ਪਾਉਣਾ, ਨਹੀਂ ਜੀ ਕਰਦਾ ਨਾ ਪਾਓ। ਤੇ ਅਸੀਂ ਤਾਂ ਪਾ ਰਹੇ ਹਾਂ, ਇਹ ਅਸੀਂ ਪਾ ਰਹੇ ਹਾਂ ਕਾਜੂ, ਇਹ ਪਾ ਰਹੇ ਹਾਂ ਅਸੀਂ ਕਿਸ਼ਮਿਸ਼ ਸੌਗੀ। ਇਹ ਤੁਹਾਡੀ ਮਰਜ਼ੀ ਹੈ, ਜੇ ਡਰਾਈ ਫਰੂਟ ਪਾਉਣਾ ਹੈ ਤੇ ਪਾ ਸਕਦੇ ਹਾਂ ਆਪਾਂ। ਇਹਨੂੰ ਥੋੜਾ ਜਿਹਾ ਪਕਾਵਾਂਗੇ।
ਚਟਨੀ ਆਪਣੀ ਬਹੁਤ ਵਧੀਆ ਬਣੀ ਹੈ, ਬਹੁਤ ਟੇਸਟੀ ਲੱਗੇਗੀ। ਤੁਸੀਂ ਵੀ ਬਣਾਓ, ਇੰਜੋਏ ਕਰੋ ਤੇ ਟਰਾਈ ਕਰੋ ਬਣਾਉਣ ਦੀ, ਇੱਕ ਵਾਰੀ ਬਣਾ ਕੇ ਦੇਖੋ। ਅਸੀਂ ਹਰ ਸਾਲ ਬਣਾਉਣੇ, ਬਹੁਤ ਵਧੀਆ, ਤੇ ਜਿਹਨੂੰ ਅਸੀਂ ਬਣਾ ਕੇ ਦਿੱਤੀ ਉਹ ਹਜੇ ਤੱਕ ਸਾਨੂੰ ਯਾਦ ਕਰਦੇ ਆ। ਥੋੜ੍ਹਾ ਜਿਹਾ ਇਹਨੂੰ ਪਕਾਵਾਂਗੇ ਹਜੇ। ਜੀ ਚਟਨੀ ਬਣ ਕੇ ਆਪਣੀ ਤਿਆਰ ਹੋ ਗਈ। ਹੁਣ ਇਹਨੂੰ ਠੰਡੀ ਕਰਾਂਗੇ, ਠੰਡੀ ਕਰਕੇ ਇਹਨੂੰ ਕੱਚ ਦੇ ਮਰਤਬਾਨ 'ਚ ਪਾਵਾਂਗੇ। ਇਹਨੂੰ ਇੱਕ ਸਾਲ ਤੱਕ ਆਪਾਂ ਰੱਖ ਸਕਦੇ, ਇੱਕ ਸਾਲ ਤੱਕ ਖਰਾਬ ਨਹੀਂ ਹੁੰਦੀ, ਇੱਕ ਸਾਲ ਤੱਕ ਆਪਾਂ ਇਹਨੂੰ ਆਰਾਮ ਨਾਲ ਖਾ ਸਕਦੇ ਹਾਂ। ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਜਿਵੇਂ ਮਰਜ਼ੀ ਖਾਓ। ਤੇ ਤੁਸੀਂ ਵੀ ਟਰਾਈ ਕਰੋ। ਤੁਹਾਨੂੰ ਕਿਵੇਂ ਦੀ ਰੈਸਪੀ ਲੱਗੀ ਹੈ ਸਾਡੀ ਚਟਨੀ ਦੀ, ਤੇ ਜ਼ਰੂਰ ਕਮੈਂਟਸ ਕਰਕੇ ਦੱਸਿਓ। ਲਾਈਕ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਤੇ thank you for watching.